ਪੰਜਾਬ ਨੂੰ ਲੈ ਕੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇੱਕ ਇਸ਼ੂ ਬਹੁਤ ਤੇਜ਼ੀ ਦੇ ਨਾਲ ਉਠਾਉਂਦੀਆਂ ਨੇ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਖਰਾਬ ਹੋ ਰਹੀ ਹੈ ਜਦੋਂ ਕਿ ਲਾਅ ਐਂਡ ਆਰਡਰ ਪੰਜਾਬ ਉਹਨਾਂ ਸੂਬਿਆਂ ਦੇ ਵਿੱਚੋਂ ਇੱਕ ਹੈ ਜਿੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ ਉਹ ਬਹੁਤ ਵਿਤਰ ਹੈ ਉਹ ਸਾਰੇ ਅੰਕੜੇ ਬੋਲਦੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਖਰਾਬ ਹੈ ਉੱਤਰ ਪ੍ਰਦੇਸ਼ ਹੈ ਮੱਧ ਪ੍ਰਦੇਸ਼ ਹੈ ਹਰਿਆਣਾ ਹੈ ਇਹੋ ਦੇ ਸੂਬਿਆਂ ਦੇ ਵਿੱਚ ਖਰਾਬ ਹੈ ਸਵਾਲ ਇਹ ਹੈ ਕਿ ਲਾਅ ਐਂਡ ਆਰਡਰ ਦਾ ਇਸ਼ੂ ਉਠਾਉਣ ਵਾਲੇ ਲਾਅ ਐਂਡ ਆਰਡਰ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ ਇੱਕ ਆਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ ਉਹ ਇੱਕ ਗੈਂਗਸਟਰ ਦੀ ਹੈ ਜਿਹੜਾ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਲਾਰੈਂਸ ਬਿਸ਼ਨੋਈ ਉੱਥੋਂ ਉਹ ਕਿਵੇਂ ਇੱਕ ਫੋਨ ਦੇ ਰਾਹੀਂ ਧਮਕੀਆਂ ਦੇ ਰਿਹਾ ਔਰ ਗੈਂਗवार ਜਿਹੜਾ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਥੋੜਾ ਜਿਹਾ ਪਾਰਟ ਉਹਦਾ ਸੁਣ ਲਓ ਬਈ। ਆ ਗਏ ਆ। ਆ ਕੇ ਸਾਰੇ ਆ ਗਏ ਆ। ਠੀਕ ਠਾਕ। ਸਿੱਧਾ ਠੀਕ ਆ। ਹਾਂਜੀ ਠੀਕ ਹੈ ਜੀ। ਹਾਂਜੀ ਸਰ ਕਰਾ ਲਿਆ ਜੀ। ਪਰਸਨਲੀ ਆਪ ਖੁਦ ਪਰਸਨਲੀ ਫੋਨ ਕਰਕੇ ਅੱਜ ਤੱਕ ਖੂਨ ਪਾਣੀ ਹੋ ਗਿਆ ਲੋਰੈਂਸ। ਮੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਮਚਾ ਨਹੀਂ ਸਕਦੀ ਤੂੰ ਪਿਰੰਗ ਪਲੀਂ ਮਿਆਂ ਦਾ ਛੁੱਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਦਾ ਨਾ ਜਿਹਦੇ ਘਰ ਦੀ ਰੋਟੀ ਖਾਂਦੀ ਹੈ ਏਹ ਕ੍ਰਾਂਤੀ ਸ਼ੁਰੂ ਹੈ ਆਦੀ ਪੁੱਠੀ ਗਿੰਦੀ ਸ਼ੁਰੂ ਇਹ ਜਿਹੜੀ ਕਾਲ ਹੈ ਜਿਹੜੇ ਵਕਤ ਵਕਤ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਕਤਲ ਹੋਇਆ ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀ ਦਾ ਉਹਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਹਾ ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇਥੋਂ ਐਕਸਟਰੋਸ਼ਨ ਦੀਆਂ ਕਾਲਸ ਚਾਹੇ ਉਹ ਵਪਾਰੀ ਨੇ ਚਾਹੇ ਉਹ ਸਿੰਗਰ ਨੇ ਚਾਹੇ ਉਹ ਕਲਾਕਾਰ ਨੇ ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ دہشت ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ ਬਹੁਤੇ ਜਿਹੜੇ ਗੈਂਗਸਟਰ ਨੇ ਜੇ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਤਾਂ ਉਹ ਹਰਿਆਣੇ ਦਾ ਹੈ ਉਥੋਂ ਹੀ ਉਹ ਜ਼ਿਆਦਾ ਉੱਥੇ ਦੇ ਲਾਰੈਂਸ ਬਿਸ਼ਨੋਈ ਕਿਸੇ ਵੇਲੇ ਇੱਥੇ ਸਟੂਡੈਂਟ ਰਿਹਾ ਸੋਈ ਦੇ ਨਾਲ ਸਬੰਧਤ ਰਿਹਾ ਉਹਦੇ ਜੋ ਜਿਹੜੇ ਲਿੰਕਸ ਨੇ ਉਹ ਜਾ ਕੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਵੀ ਜੁੜ ਜਾਂਦੇ ਨੇ ਜਿਹੜੇ ਉਦੋਂ ਸਟੂਡੈਂਟ ਸੀ ਅੱਜ ਦੇ ਉਹ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ ਪੰਜਾਬ ਦੇ ਵਿੱਚ ਇੱਕ ਪਾਰਟੀ ਅਕਾਲੀ ਦਲ ਬਾਦਲ ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟਿਕਟ ਦਿੱਤੀ ਉਹ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ ਲੇਟਲੀ ਤਰਨਤਾਨ ਦੀ ਚੋਣ ਤੁਸੀਂ ਦੇਖੀ ਹੈ ਉਹਦੇ ਵਿੱਚ ਗੈਂਗਸਟਰ ਦੇ ਇੱਕ ਪਰਿਵਾਰ ਨੂੰ ਟਿਕਟ ਦਿੱਤੀ ਗਈ ਔਰ ਇੱਕ ਹੋਰ ਜਿਹੜਾ ਸਾਬਕਾ ਗੈਂਗਸਟਰ ਹੈ ਉਹਨੂੰ ਲੈਂਡ ਦੇ ਵਾਸਤੇ ਇੱਕ ਸਿਆਸੀ ਪਾਰਟੀ ਜਿਹੜੀ ਆ ਉਹ ਪਰਤੋਲ ਰਹੀ ਹੈ ਖਬਰਾਂ ਤੁਸੀਂ ਵੀ ਦੇਖੀਆਂ ਨੇ ਇਹ ਕਹਿਆ ਕੀ ਹੁਣ ਜਿਹੜੀ ਪੰਜਾਬ ਦੀ ਰਾਜਨੀਤੀ ਇਹ ਵਿਰੋਧੀ ਤਰ੍ਹਾਂ ਦੀ ਆ ਉਹ ਗੈਂਗਸਟਰਾਂ ਦੇ ਨਾਲ ਹੀ ਜੁੜ ਕੇ ਇਹ ਕਰਨਗੇ ਕਿਉਂਕਿ ਇਹਨਾਂ ਕੋਲੇ ਪੰਜਾਬ ਦੇ ਵਿੱਚ ਕੋਈ ਮੁੱਦਾ ਨਹੀਂ ਰਿਹਾ ਇਸ ਕਰਕੇ ਇਹ ਲੋਕਾਂ ਨੂੰ ਡਰਾ ਕੇ ਆਪਣੀ ਰਾਜਨੀਤੀ ਕਰਨੀ ਚਾਹੁੰਦੇ ਨੇ ਇਹ ਗੱਲ ਮੈਂ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਦੇ ਦੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਉਹਨੂੰ ਵੀ ਆਰਟੀ